ਆਗਮਨ ਸਰਪਤਿਆਂ ਖੁਸ਼ੀਆਂ ਵਿੱਚ ਅੱਜ ਪਿੰਡ ਧਨਵਾ ਤੋਂ ਨਗਰ ਕੀਰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇ ਪੱਜ ਪਿਆਰਿਆਂ ਦੀ ਅਗਵਾਈ ਚ ਬਾਬਾ ਸ਼ਿਸ਼ੇ ਆਰ ਜੀ ਜੀਆਂ ਮਹਾਨ ਭਰਤਾਵੇਂ ਸਹਿਯੋਗ ਨਾਲ ਆਵਾਤਾ ਨਵਾਤੀ ਮਨਾ ਰਹੇ ਹਨ ਸਾਰੀਆਂ ਸੰਤਾਂ ਨੂੰ ਲੱਖ ਲੱਖ ਵਧਾਈ ਜਿੰਦਾ ਹੋਏ ਇਲਾਕਾ ਮੁੰਦੀਆਂ ਘਰਸਾ ਦਾ ਐਮਐਲਏ ਸਰਨ ਵੀਰ ਸਿੰਘ ਦਾ ਸੁਖਨਾਮ ਸਿੰਘ ਧਨਵਾਦ ਇਕਵਾਰੀ ਪਹੁੰਚ ਕੇ ਜਿੱਦੇ ਧੰਨਵਾਦ ਕਰਦੇ ਆ ਉੱਥੇ ਨਾਲ ਨਾਲ ਅਰਦਾਸ ਕਰਦੇ ਆ ਕਿ ਬਾਬਾ ਜੀ ਨੂੰ ਸਤਿਗੁਰੂ ਸੇਧ ਜਾਪੀਆਂ ਬਖਸ਼ਣ ਗੁਰੂ ਪੰਥ ਅਤੇ ਸਾਰੇ ਸੰਸਾਰ ਦੀ ਬਾਦ ਅਕਦਾ ਸ੍ਰੀ ਐਪੀਜੀ ਅਬਦੁਲ ਕਲਾਮ ਭਾਰਤ ਦੇ ਰਾਸ਼ਟਰੀ ਯੂਨੀਵਰਸਿਟੀਆਂ ਚ ਜਦੋਂ ਭਾਸ਼ਣ ਦਿੱਤੇ ਬਾਰਤਾ ਬੰਤੇ ਸ੍ਰੀ ਮਾਨਖੰਦਾ ਬਾਬਾ ਪਰੀਖ ਸਿੰਘ ਜੀ ਟੀਕੇ ਵਾਲੇ ਦਾ ਉਹ ਜਿਹੇ ਤਰ੍ਹਾਂ ਦੇ ਦਿੱਤੇ ਉਹਨਾਂ ਨੇ ਨਾਮ ਲੈ ਕੇ ਉਹ ਤਹਾਂ ਜੇਕਰ ਸੰਸਥਾਾਂ ਤੇ ਕਰਕੇ ਬਹੁਤ ਬਹੁਤ ਅਵਾਕੇ ਦਿਆ ਸੱਤਾ ਵੱਲੋਂ ਸ਼੍ਰੋਮਣੀ ਕਮੇਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਇਲਾਕੇ ਵੱਲੋਂ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮਹੰਦਰ ਸੁਨਹਾਰਾ ਗਰਦੀਆਂ ਸਾਰੀਆਂ ਗੁਰੂ ਘਰ ਦੀਆਂ ਗੁਲਖਤਾ ਦਾ ਹੋਇਆ ਕਰ ਰਿਹਾ ਸਤਿਗੁਰੂ ਨਾਮ ਦੀ ਨਵੀਂ ਨਜ਼ਰ ਨੇ ਹਾਲੇ ਅੱਜ ਆਪਸ ਸਾਰੇ ਜੀਵ ਨੂੰ ਹਵਾ ਪਾਣੀ ਤੇ ਇੱਜ਼ਤ ਬੁਝਾਉਣ ਦੀ ਇੱਕ ਜੀਵਨਾ ਬਖਸ਼ੀ ਨੂੰ ਮਾਣੇ ਬਖਸ਼ ਰੱਖੋ ਜੀ ਦੂਜੇ ਦੂਜੇ ਮਾਰਿਤ ਬਾਸ ਸਭੂ ਜੋਗਾ ਨਿਹਰਾ ਪਹੋਚ ਤੂ ਕੋ ਬੋਲੇ ਲਾਣ ਕੋ ਦੁੱਗੇ ਮਾਵੇ ਨਾਮ ਦੀ ਬਾਣੀ ਦੰਨਿਆਂ ਨਾਲ ਜਿਹੜੀ ਕੋ ਦਰਗਾਹ ਹੋ ਗਈ ਐਜੁ ਫਰਤੇ ਜੁਬਾਦ ਚੰਤੇ ਗਾਇਬ ਵੀ ਫਰਤੇ ਨਾਮ ਕੋਸੀ ਸੋਹੀ ਸੱਤੇ ਸਰਸਾ ਤੋਂ ਹੈ ਸ੍ਰੀ ਭਵਾਨੀ ਆਜ ਮੈਂ ਨੰਚ ਪਹਿਰੇ ਹੱਜ ਨੇ ਰਹਿਣਾ ਤੇ ਬਾਣੀ ਵੀ ਸੱਚ ਹੈ ਕੋਈ ਨਹੀਂ ਸਦਾ ਰਹਿਣਾ ਸੱਚ ਬਾਣੀ ਸਾਰੇ ਵਿਸ਼ਵ ਨੂੰ ਰਸਤਾ ਦਿਖਾ ਸਕਦੀ ਹੈ ਦੇਵਸੀ ਗੁਰੂ ਦਰਮਦਰਸਾਂ ਦੇ ਖਾਲਸਾ ਨੂੰ ਪੜਾਈਏ ਗੁਰਨਾਮ ਤੇ ਉਹ ਸਭਾਂ ਨੂੰ ਅੰਦਰੂਸ਼ੀ ਤਰ੍ਹਾਂ ਉਹ ਆਹ ਸਾਰੇ ਜਣੇ ਕਿਤੇ ਬੋਲ ਜਵਾਨ ਤੇ ਅੱਤ ਵੇ ਗੁਰੂ ਇਹ ਜਵਾਨ ਸਾਡੀ ਪੁੱਤਰ ਹੋ ਗਏ ਸਾਰੇ ਕਰੋ ਰਸਨਾ ਨੂੰ ਮੰਤਰ ਪ੍ਰਾਪਤਨਾ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰਪੁਰਪ ਦੇ ਸਰਬੱਤ ਗੁਰ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਅੱਜ ਜੀ ਪਿੰਡ ਤਨਵਾ ਜਿੱਥੋਂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਸੂਪਾਪਤ ਪਵਿੱਤਰ ਵਹੀ ਜਿਸ ਨੂੰ ਕਾਲੀ ਵਹੀ ਦੇ ਨਾਲ ਯਾਦ ਕਰਦੇ ਆ ਜਿਸ ਵਿੱਚ ਚੁੱਭੀ ਲਾ ਕੇ ਪਾਤਸ਼ਾਹ ਨੇ ਤੁਰਪੀ ਪਾਣੀ ਆਈ ਤਿੰਨ ਸਗਲੀ ਤਿੰਨ ਟਮਟਾਈ ਦਾ ਆਗਾਜ਼ ਰੱਬੀ ਪਾਣੀ ਦਾ ਆਗਾਜ਼ ਹੋਇਆ ਇਸ ਪਵਿੱਤਰ ਵਹੀ ਦਾ ਦੀ ਸ਼ੁਰੂਆਤ ਜਿਹੜੀ ਹੈ ਪਿੰਡ ਤਨਵਾ ਤੋਂ ਹੁੰਦੀ ਹੈ ਸੋ ਅੱਗੇ ਲਗਾਤਾਰ ਹਰ ਸਾਲੇ ਤੋਂ ਨਗਰ ਕੀਰਤਨ ਸultanpur ਲੈ ਕੇ ਜਾਂਦੇ ਸੀ ਪਰ ਹੁਣ ਲੰਬੇ ਰਿਹਾ ਵਿਆਹ ਕਰਕੇ ਜਿਹੜਾ ਹੈ ਇਹ ਚਾਰ ਨਗਰ ਕੀਰਤਨ ਜਿਹੜੇ ਹੈ Sultanpur ਹੋ ਚੁੱਕੇ ਆ ਇਹ ਪੰਜਵਾਂ ਨਗਰ ਕੀਰਤਨ ਅੱਜ ਪਿੰਡ ਤਨਵਾ ਤੋਂ ਚੱਲ ਕੇ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਉਦੋਂ ਵਰਗਤ ਗੱਲੋ ਵਾਲੇ ਦੀ ਸਮਾਪਤੀ ਹੋਊਗੀ ਸੋ ਬਹੁਤ ਇਤਿਹਾਸ ਦੇ ਨਾਲ ਜੁੜੀ ਹੋਈ ਇਹ ਪਵਿੱਤਰ ਵੇਈਂ ਜਿਸ ਵਿੱਚ ਬਾਬੇ ਨਾਨਕ ਨੇ ਚੁੱਭੀ ਲਾਈ ਜਿੱਥੋਂ ਬਾਣੀ ਦਾ ਆਗਾਜ਼ ਹੋਇਆ ਜਿਸ ਪਵਿੱਤਰ ਵੇਈਂ ਤੋਂ ਬਾਬੇ ਨਾਨਕ ਨੇ ਜਗਤ ਜਲੰਦੇ ਨੂੰ ਤਾਰਨ ਵਾਸਤੇ ਉਦਾਸੀਆਂ ਆਰੰਭ ਕੀਤਾ ਇਹਦੇ ਵਾਸਤੇ ਸਾਡੇ ਵਾਸਤੇ ਬੜੀ ਇਹ ਇਤਿਹਾਸਿਕ ਮਹੱਤਵਪੂਰਣੇ ਵੇਈਂ ਆ ਤੇ ਇਹਦਾ ਇਹੀ ਸੁਨੇਹਾ ਹੈ ਕਿ ਜਿੰਨੇ ਇਹਦੇ ਆਲੇ ਦੁਆਲੇ ਪਿੰਡ ਰਹਿੰਦੇ ਆ ਇਹਦੇ ਵਿੱਚ ਨਾ ਤਾਂ ਗੰਦਾ ਪਾਣੀ ਪਾਉਣ ਨਾ ਇਹਦੇ ਵਿੱਚ ਕੂੜਾ ਕਰਕਟ ਸਿੱਟਣ ਕੋਕੇ ਜੋ ਵੀ ਐਸੋ ਤੁਸੀਂ ਇਹਦੇ ਵਿੱਚ ਪਾਉਂਗੇ ਉਹ ਸultanpur Lodhi ਪਹੁੰਚਣਾ ਉਥੇ ਗੁਰਸੰਗ ਦਾ ਆਦਬ ਸਤਕਾਰ ਸਨਮਾਨ ਸਹਿ ਦੇ ਇਹ ਅਮਰ ਤੇਲ ਦੀ ਚੋਲੀ ਵੀ ਲੈਂਦੀਆਂ ਇਹਦੇ ਵਿੱਚ ਇਸ਼ਨਾਨ ਵੀ ਕਰਦੀਆਂ ਸੋ ਇਸ ਵਾਸਤੇ ਸੁਨੇਹਾ ਜਿਹੜਾ ਹੈ ਜਗਤ ਜਲੰਦੇ ਨੂੰ ਪਾਤਸ਼ਾਹ ਨੇ ਦਿੱਤਾ ਪਵਣ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ ਜੇਕਰ ਇਹ ਨਾ ਬੇਦੇ ਅਮਲ ਹੋ ਜਾਏ ਤੇ ਅੱਜ ਜਿਹੜਾ ਸਾਰਾ ਵਿਸ਼ਵ ਗਲੋਬਲ ਮਾਰਮੰਗ ਦੇ ਮਾਰ ਹੀਟਾ ਇਹਨਾਂ ਬਚਨਾਂ ਤੇ ਅਮਲ ਕਰਨ ਦੇ ਨਾਲ ਸਾਰਾ ਸੰਸਾਰ ਸੁਖੀ ਵੱਸ ਸਕਦਾ ਤੇ ਬਾਬੇ ਨਾਨਕ ਦੇ ਸਨੇਹੇ ਦੀ ਅੱਜ ਸਾਰੇ ਵਿਸ਼ਵ ਨੂੰ ਲੋੜ ਸੋ ਉਹ ਸਾਨੂੰ ਉਹਨਾਂ ਦਾ ਉਪਦੇਸ਼ ਜਿਹੜਾ ਹੈ ਅਪਣਾਉਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਧੰਨ ਧੰਨ ਸ਼ਹਿਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਜਿਹੜਾ ਨਗਰ ਕੀਰਤਨ ਹੈ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਪਿੰਡ ਧਨੋਆ ਤੋਂ ਪਿੰਡ ਟੇਰਕਿਆਣੇ ਤੋਂ ਹੁੰਦਾ ਹੋਇਆ ਹਿੰਮਤਪੁਰ ਤੋਂ ਹੁੰਦਾ ਹੋਇਆ ਬੁੱਧੂ ਵਰਕਤ ਗੱਲੋਵਾਲ ਵਿਖੇ ਅੱਜ ਜਾ ਰਿਹਾ ਉਹਦੀ ਅੱਜ ਸ਼ੁਰੂਆਤ ਜਿਹੜੀ ਹੋਈ ਹੈ ਔਰ ਬਹੁਤ-ਬਹੁਤ ਧੰਨਵਾਦ ਕਰਦੀਆਂ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ ਵਾਲਿਆਂ ਦਾ ਜਿਨ੍ਹਾਂ ਨੇ ਇੱਥੋਂ ਜਿਹੜੀ ਰੀਤ ਤੋਰੀ ਹੈ ਨਗਰ ਕੀਰਤਨ ਦੀ ਇੱਥੋਂ ਜਿਹੜੀ ਪਵਿੱਤਰ ਵੇਈਂ ਲੰਘਦੀ ਉਹਦੀ ਸਫਾਈ ਦੀ ਜਿਹੜੀ ਉਹਨਾਂ ਨੇ ਆਰੰਭਤਾ ਕੀਤੀ ਸੀ ਔਰ ਅੱਜ ਬਹੁਤ ਲੋਕ ਉਸ ਚੀਜ਼ ਦਾ ਜਿਹੜਾ ਫਾਇਦਾ ਆ ਸਾਡੇ ਇਲਾਕੇ ਨੂੰ ਉਹਦਾ ਹੋ ਰਿਹਾ ਸੰਗਤ ਨੂੰ ਹੋ ਰਿਹਾ ਸੋ ਮੈਂ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਜੋਗ ਅਗਵਾਈ ਦੇ ਵਿੱਚ ਅੱਜ ਨਗਰ ਕੀਰਤਨ ਦੀ ਜਿਹੜੀ ਰੰਮਤਾ ਹੋਣ ਜਾ ਰਹੀ ਹੈ ਔਰ ਬਹੁਤ ਧੰਨਵਾਦ ਕਰਦੀਆਂ ਮਾਨਯੋਗ ਐ ਜੀ ਪੀ ਸੀ ਦੇ ਮੈਂਬਰ ਸਾਹਿਬ ਸਰਦਾਰ ਰਵਿੰਦਰ ਸਿੰਘ ਜੀ ਚੱਕ ਬਹੁਤ ਸਤਿਕਾਰਯੋਗ ਸਾਬਕਾ ਮੈਂਬਰ ਸਾਹਿਬ ਸਰਦਾਰ ਹਰਬੰਸ ਸਿੰਘ ਜੀ ਮਾਨਪੁਰ ਸਾਹਿਬ ਔਰ ਇਸ ਪਿੰਡ ਦੀ ਸਾਰੀ ਸੰਗਤ ਦਾ ਖਾਸ ਕਰਕੇ ਸਰਦਾਰ ਸਤਨਾਮ ਸਿੰਘ ਜੀ ਧਨਵਾਦ ਇਸ ਪਿੰਡ ਦੇ ਸਰਪੰਚ ਸਾਹਿਬ ਪੰਚਾਇਤ ਦਾ ਪਿੰਡ ਵਾਸੀਆਂ ਦਾ ਇਲਾਕੇ ਦੀ ਸੰਗਤ ਦਾ ਆਲੇ-ਦੁਆਲੇ ਦੀਆਂ ਪੰਚਾਇਤਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਹੜ ਇਸ ਨਗਰ ਕੀਰਤਨ ਦੇ ਵਿੱਚ ਦਿੰਦੇ ਆ ਔਰ ਖਾਸ ਕਰਕੇ ਧੰਨਵਾਦ ਕਰਦੇ ਆ ਬਾਬਾ ਜੀ ਹੁਣਾਂ ਦਾ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਆ ਕੇ ਸਾਨੂੰ ਜਿਹੜੇ ਆਪਣੇ ਬਚਨ ਵੀ ਸਾਂਝੇ ਕਰਦੇ ਆ ਔਰ ਇੱਕ ਸਿੱਖਿਆ ਵੀ ਦਿੰਦੇ ਆ ਕਿ ਜਿਹੜਾ ਵਾਤਾਵਰਨ ਨੂੰ ਦੂਸ਼ਿਤ ਕਰਨ ਵਾਲੇ ਲੋਕ ਨੇ ਉਹਨਾਂ ਤੋਂ ਜਾਗਰੂਕ ਰਹੀਏ ਔਰ ਆਪਣੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ ਔਰ ਅਸੀਂ ਵੀ ਔਰ ਇਲਾਕੇ ਦੀ ਜਿਹੜੀ ਮੰਗ ਆ ਕਿ ਪਵਿੱਤਰ ਵੇਈਂ ਦੇ ਨਾਲ ਨਾਲ ਜਿਹੜਾ ਰੋਡ ਆ ਉਹ ਬਣਨਾ ਚਾਹੀਦਾ ਬਾਬਾ ਜੀ ਹੁਣ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਆ ਅਸੀਂ ਵੀ ਉਹਨਾਂ ਤੋਂ ਮੰਗ ਕਰ ਰਹੇ ਹਾਂ ਔਰ ਸਰਕਾਰ ਦੇ ਨਾਲ ਹੋਣ ਦੇ ਨਾਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਉਹ ਰੋਡ ਆ ਉਹਦੀ ਸਾਨੂੰ ਪ੍ਰਵਾਨਗੀ ਆਏ ਅਸੀਂ ਭੇਜੀ ਹੋਈ ਔਰ ਸੜਕ ਔਰ ਬਹੁਤ ਜਲਦੀ ਜਦੋਂ ਪ੍ਰਵਾਨਗੀ ਆਉਂਦੀ ਹੈ ਤਾਂ ਇਲਾਕੇ ਦੇ ਲੋਕਾਂ ਨੇ ਇੱਕ ਬਹੁਤ ਵੱਡੀ ਜਿਹੜੀ ਰਾਹਤ ਹੈ ਉਹ ਸੜਕ ਦੀ ਜਿਹੜੀ ਆ ਉਹ ਮਿਲਣੀ ਹੈ ਸੋ ਬਹੁਤ-ਬਹੁਤ ਪਹਿਲੇ ਪਾਤਸ਼ਾਹੀ ਤਨਤਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਨਕਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਤਨਵਾ ਤੋਂ ਜੋ ਸਹਾਇਸ਼ੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਵਾਸਤੇ ਜੋ ਨਗਰ ਕੀਰਤਨ ਉਹਦੀ ਸ਼ੁਰੂਆਤ ਅਸੀਂ ਜਿਹੜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਉਹ ਸ਼ੁਰੂ ਹੋ ਰਹੀ ਹੈ ਸੰਤ ਬਾਬਾ ਬਲਵੀਰ ਸਿੰਘ ਜੀ ਸੀਚਿਆ ਲੋ ਚੇਚੇ ਤੌਰ ਤੇ ਜਿਨ੍ਹਾਂ ਨੇ ਬਈ ਦਾ ਸਾਰਾ ਕਾਰਜ ਕੀਤਾ ਇਹ ਬਈ ਜਿਹੜੀ ਬਿਲਕੁਲ ਇੱਕ ਡੰਪ ਬਣ ਗਿਆ ਸੀ ਉਸ ਡੰਪ ਨੂੰ ਅੱਜ ਚਾਲੂ ਹਾਲਤ ਵਿੱਚ ਲਿਆਂਦਾ ਚਾਲੂ ਹਾਲਤ ਜੁ ਲਿਆ ਕੇ ਕੱਲਾ ਇਹ ਨਹੀਂ ਹੈ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਦੁਨੀਆ ਵਸਦੀ ਹੈ ਉਹਨਾਂ ਨੇ ਇਸ ਬਈ ਦੀ ਇੱਕ ਐਗਜ਼ਾਮਪਲ ਲਈ ਹੈ ਤੇ ਮੈਂ ਜਿੱਥੇ ਏ ਸੰਤ ਬਲਬੀਰ ਸਿੰਘ ਜੀ ਇਹਨਾਂ ਦੇ ਸਾਰੀ ਟੀਮ ਦਾ ਜਿੱਥੇ ਇੱਥੇ ਪਿੰਡ ਦੇ ਵਿੱਚ ਆਉਣ ਤੇ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਦਾ ਵੀ ਹਰ ਸਾਲ ਬੜਾ ਸਮਾਂ ਕੱਢਦੇ ਆ ਇਸ ਸਮੇਂ ਦੇ ਇਸ ਦਿਨ ਦੇ ਉੱਪਰ ਇਥੋਂ ਨਗਰ ਕੀਰਤਨ ਚੱਲਦਾ ਪਹਿਲਾਂ ਤਾਂ ਅਸੀਂ ਜਾਂਦੇ ਹੁੰਦੇ ਸੀ ਜਦ ਬਾਬਾ ਜੀ ਨੇ ਦੱਸਿਆ ਸੁਲਤਾਨਪੁਰ ਲੋਧੀ ਤੱਕ 4 ਦਿਨ ਦਾ ਪ੍ਰੋਗਰਾਮ ਹੁੰਦਾ ਸੀ ਬਾਅਦ ਦੇ ਵਿੱਚ ਜਦੋਂ ਇਹ ਰਾਜ ਸਭਾ ਮੈਂਬਰ ਬਣ ਕੇ ਇਹਨਾਂ ਦੀਆਂ ਜ਼ਿੰਮੇਵਾਰੀਆਂ ਵੱਧ ਗਈਆਂ ਤੇ ਹੁਣ ਅਸੀਂ ਇਹ ਜਿਹੜਾ ਹੈ ਇਹਨਾਂ ਨੇ ਮਤਲਬ ਪਾਗਾਂ ਦੇ ਵਿੱਚ ਵੰਡ ਲਿਆ ਅੱਜ ਦਾ ਇਹ ਜਿਹੜਾ ਨਗਰ ਕੀਰਤਨ ਇੱਥੋਂ ਚੱਲ ਕੇ ਹਿੰਮਤਪੁਰ ਸਾਡਾ ਆਪਣਾ ਟੇਰਕਿਆਣਾ ਪਿੰਡ ਚੁਰੀਆਂ ਆਏ ਸਾਰੇ ਪਿੰਡਾਂ ਦੇ ਹੁੰਦਾ ਗੱਲਵਾਲ ਸ਼ਾਮ ਜਾ ਕੇ ਸਮਾਪਤ ਹੋਏਗਾ ਸਾਡੇ ਪਿੰਡ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਅਸੀਂ ਤੇ ਸਮਝਦੇ ਆ ਇਹ ਵੇਚ ਕਰਕੇ ਸਾਡੇ ਪਿੰਡ ਦਾ ਨਾਂ ਵੀ ਇਹਦਾ ਧਨੋਆ ਨਹੀਂ ਰਹਿ ਗਿਆ ਧਨੋਆ ਹੋ ਗਿਆ ਅਸੀਂ ਇਹਨਾਂ ਦਾ ਸ਼ੁਕਰਾਨਾ ਅਦਾ ਕਰਦੇ ਆ ਤੇ ਇਹਦੇ ਵਿੱਚ ਤਕਰੀਬਨ ਅਸੀਂ ਜਦੋਂ ਦੇ ਦੇਖਣਦੇ ਆ ਅੱਜ 26 ਸਾਲ ਹੋ ਗਏ ਜਦੋਂ ਦੀ ਵੇਚ ਦੀ ਕਾਰ ਸੇਵਾ ਸ਼ੁਰੂ ਹੋਈ ਆ ਉਦੋਂ ਤੋਂ ਨਗਰ ਕੀਰਤਨ ਸ਼ੁਰੂ ਹੋਇਆ ਤੇ ਇੱਥੇ ਕੋਈ ਨਾ ਕੋਈ ਸਾਡੇ ਜਿਹੜੇ ਮੰਤਰੀ ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਦੇ ਐਮ ਐਲ اے ਪੰਜਾਬ ਸਰਕਾਰ ਦੀਆਂ ਚੰਗੀਆਂ ਸ਼ਖਸੀਤਾਂ ਉਹ ਆਉਂਦੀਆਂ ਰਹੀਆਂ ਤੇ ਅੱਜ ਘੁੰਮਣ ਸਾਹਿਬ ਸਾਡੇ ਕੋਲ ਆਇਆ ਐਮਐਲਏ ਦਸੂਹਾ ਰਵਿੰਦਰ ਜੀ ਸਾਡੇ ਸ਼੍ਰੋਮਣੀ ਕਮੇਟੀ ਦੇ ਸਾਡੇ ਇਸ ਇਲਾਕੇ ਦੇ ਮੈਂਬਰ ਆ ਹਰਵੰਦ ਸਿੰਘ ਜੀ ਮੰਜਪੁਰ ਸਾਡੇ ਸਾਬਕਾ ਮੈਂਬਰ ਆ ਇੱਥੇ ਸਾਡੇ ਬਹੁਤ ਪਿੰਚ ਸਰਪੰਚ ਸਾਡੇ ਜਿਹੜੇ ਪਿੰਡਾਂ ਦੇ ਨਾਲ ਦੇ ਆਏ ਆ ਤੇ ਮੈਂ ਜਿੱਥੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸੰਤ ਬਲਬੀਰ ਸਿੰਘ ਜੀ ਸਿਚਿਆਲ ਸੰਤ ਸੁਖਜੀਤ ਸਿੰਘ ਜੀ ਸਿਚਿਆਲ ਇਹਨਾਂ ਦੇ ਸਾਰੇ ਜਿੰਨੇ ਨਾਲ ਮੌਜੂਦ ਸੱਜਣ ਆਏ ਆ ਉਹਨਾਂ ਸਾਰਿਆਂ ਦਾ ਪਿੰਡ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦਾ ਆਪਣੇ ਸਰਪੰਚ ਵੱਲੋਂ ਵੀ ਧੰਨਵਾਦ ਕਰਦਾ ਵਿਕਰਮ ਜੀ ਜੀ ਸਾਡੇ ਵਿਕਰਮ ਆਪਣੇ ਅੱਲਾ ਬਖਸ਼ ਇਹ ਵੀ ਸਾਡੇ ਜੂਸ ਦੇ ਲੀਡਰ ਬੜੇ ਸਾਡੇ ਅਸਲੀ ਬੜਾ ਵਧੀਆ ਕੰਮ ਕਰ ਰਹੇ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਇੱਥੇ ਸਾਡੇ ਆਪਣੇ ਚੀਫ ਸਾਹਿਬ ਆਏ ਆ ਨਿਰਮਲ ਸਿੰਘ ਜੀ ਟਾਂਡਾ ਰਾਮ ਸਾਹਿਜ ਤੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਹੋਰ ਵੀ ਸਾਰੀਆਂ ਸ਼ਕਸ਼ੀਤਾ ਸਰਪੰਚ ਸਾਡੇ ਸਤਾਵ ਕੋਟ ਦੇ ਹਿੰਮਤਪੁਰ ਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜੇ ਤੇ ਉਦਾਹਰਨ ਦਿੱਤੀ ਇੱਥੇ ਐਕਸ਼ਨ ਸਾਹਿਬ ਆਇਆ ਇੱਕ ਸਾਡੇ ਸਾਥੀ ਤੇ ਸਾਡੇ ਜਿਹੜਾ ਜੀਸੀਬੀ ਦਾ ਕੰਮ ਕਰ ਰਹੇ ਉਹ ਵੀ ਇਹ ਮਤਲਬ ਮੈਂ ਸਮਝਦਾ ਇੱਕ ਸਾਡਾ ਧਾਰਮਿਕ ਮੇਲਾ ਆਇਆ ਸਾਡੇ ਕਾਰਨ ਮੇਲਾ ਮੇਲਾ ਇਸ ਕਰਕੇ ਮੈਂ ਧਾਰਮਿਕ ਕਹਿਣਾ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਣ ਕੇ ਇੱਥੇ ਜੁੜਦੀ ਆ ਸਾਡੇ ਪਿੰਡ ਦੇ ਵਿੱਚ ਉਹਨਾਂ ਦੇ ਚਰਨ ਪੈਂਦੇ ਆ ਤਾਂ ਹੀ ਆਪਣੇ ਆਪ ਨੂੰ ਧੰਨ ਭਾਗ ਸਮਝਦੇ ਆ ਬਹੁਤ ਬਹੁਤ ਧੰਵਾਦ ਸਾਰੀਆਂ ਸੰਗਤ ਦਾ ਸਾਰੇ ਲੀਡਰਾਂ ਦਾ ਸਾਰੀ ਜਿੰਨੀ ਸੰਗਤ ਨੇ ਅੱਜ ਹਾਜ਼ਰੀ ਭਰਨੀ ਆਉਣਾ ਸਾਰਿਆਂ ਦਾ ਵੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ